ਹਾਂਜੀ ਦੋਸਤੋ, ਬੀਤੇ ਕੁਝ ਦਿਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸੋਸ਼ਲ ਮੀਡੀਆ ਤੇ ਈਸਾਈ ਭਾਈਚਾਰੇ ਦੇ ਕੁਝ ਲੋਕਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਜਾ ਕੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਦੇ ਕੋਲੋਂ ਧਰਮ ਪਰਿਵਰਤਨ ਕਰਾਉਣ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਤੁਸੀਂ ਵੇਖੀਆਂ ਹੋਣੀਆਂ, ਤੇ ਆਹ ਵੀਡੀਓ ਵੀ ਕੁਝ ਇਦਾਂ ਦੀ ਹੈ ਜਿੱਥੇ ਕਿ ਤੁਸੀਂ ਵੇਖੋਗੇ ਕਿ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਵੱਲੋਂ ਦੋ ਸਿੱਖ ਨੌਜਵਾਨਾਂ ਨੂੰ ਰਸਤੇ ਦੇ ਵਿੱਚ ਵੀ ਡੱਕ ਕੇ ਉਹਨਾਂ ਨੂੰ ਧਰਮ ਪਰਿਵਰਤਨ ਕਰਨ ਬਾਰੇ ਕਿਹਾ ਜਾਂਦਾ ਹੈ ਤੇ ਜਦੋਂ ਉਹਨਾਂ ਨੌਜਵਾਨਾਂ ਦੇ ਪਾਸੋਂ ਇੱਕ ਕੜਵਾ ਜਵਾਬ ਇਸ ਵਿਅਕਤੀ ਨੂੰ ਮਿਲਦਾ ਹੈ ਤਾਂ ਤੁਸੀਂ ਅੱਗੇ ਵੇਖੋ ਕਿ ਇਹ ਵਿਅਕਤੀ ਦੀ ਕਿਵੇਂ ਬੋਲਤੀ ਬੰਦ ਹੋ ਜਾਂਦੀ ਹੈ ਤੇ ਅੱਗਿਓਂ ਕਿਵੇਂ ਸਵਾਲ ਜਵਾਬ ਕਰਨੇ ਸ਼ੁਰੂ ਹੋ ਜਾਂਦਾ ਹੈ। ਤੁਸੀਂ ਵੇਖੋ ਅੱਗੇ ਇਹ ਵੀਡੀਓ ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਤੁਸੀਂ ਅੱਗੇ ਵੇਖੋ ਇਹ ਵੀਡੀਓ।
ਤੂੰ ਸਾਨੂੰ ਯੰਗ ਜਨਰੇਸ਼ਨ ਵਾਲਿਆਂ ਨੂੰ ਬਾਈ ਤੂੰ ਆਹ ਚੀਜ਼ ਕਰਦਾ ਰੋਕ ਕੇ, ਤੈਨੂੰ ਆਪ ਨੂੰ ਨਹੀਂ ਪਤਾ ਲੱਗਦਾ ਤੇਰੇ ਨਾਮ ਮਗਰ ਬਾਈ ਸਿੰਘ ਲੱਗਦਾ।
ਤੈਨੂੰ ਪਤਾ ਦਿਨ ਕਿਹੜੇ ਚੱਲਦੇ ਆ ਹੁਣ?
ਕੋਈ ਗੱਲ ਨਹੀਂ ਮੇਰੇ
ਕਿਹੜੇ ਚੱਲਦੇ ਆ ਦੱਸ, ਕਿਹੜੇ ਦਿਨ ਚੱਲਦੇ ਆ?
ਤੈਨੂੰ ਪਤਾ ਨਹੀਂ ਹੈਗਾ, ਤੁਸੀਂ ਸਰਦਾਰ ਨਹੀਂ ਹੈਗਾ ਬੰਨੀ ਤੇ
ਤੂੰ ਆਰਾਮ ਨਾਲ ਜਾਂਦਾ ਹੀ ਤੂੰ ਲੰਘ ਜਾਂਦਾ, ਸਾਨੂੰ ਰੋਕ ਕੇ ਲੈਣਾ ਕੀ ਸੀ ਤੈਨੂੰ? ਮੈਨੂੰ ਐਂ ਦੱਸ, ਤੈਨੂੰ ਕੀ ਲੱਗਦਾ ਸੀ ਤੇਰੇ ਬਾਅਦ ਚ ਆ
ਚਲੋ ਮੇਰੇ ਭਰਾ, ਕਿਉਂਕਿ ਅੱਜ ਭਰਾ
ਕੀ ਚੱਲਦਾ ਹੁਣ?
ਜਾਂਗੇ?
ਚੱਲਦਾ ਕੀ ਆ?
ਹਾਂਜੀ ਮੇਰੇ ਭਰਾ,
ਕ੍ਰਿਸਮਸ ਚੱਲਦਾ, ਕ੍ਰਿਸਮਸ
ਤੂੰ ਕਹਿ ਕਹਿਣਾ ਕੀ ਚਾਹੁੰਦਾ ਸਾਨੂੰ?
ਹਾਂਜੀ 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 ਹੋਰ ਦੱਸੋ ਮੇਰੇ।
ਚੱਲਦਾ, ਹੋਰ ਕੀ ਚੱਲਦਾ? ਯੀਸ਼ੂ ਮਿਸੂ ਦਾ ਕ੍ਰਿਸਮਸ ਚੱਲਦਾ, ਹੋਰ ਕੀ ਚੱਲਦਾ? ਤੇਰੇ ਨਾਂ ਪਿੱਛੇ ਸਿੰਘ ਲੱਗਦਾ।
ਹਾਂ ਬਿਲਕੁਲ ਮੇਰੇ ਭਰਾ, ਕਿਉਂਕਿ ਉਹ ਪਰਮੇਸ਼ਰ ਨੇ ਜਿਹਨਾਂ
ਹੋਰ ਕੀ ਚੱਲਦੇ
ਕੀ ਚੱਲਦਾ
ਨੂੰ ਮੰਨਦਾ ਮੇਰੇ ਭਰਾ,
ਨੇ ਦਿਨ ਕਿਹੜੇ ਚੱਲਦੇ ਨੇ ਇਹ?
ਦੱਸ ਫਿਰ, ਕਿਹੜੇ ਘਰ ਜਨਮ ਲਿਆ ਪਹਿਲਾਂ ਇਹ ਦੱਸ, ਕਿਹੜੇ ਘਰ ਜਨਮ ਲਿਆ ਤੂੰ?
ਭਰਾ ਮੇਰੇ। ਹਾਂਜੀ ਮੈਂ ਮੇਰੇ ਭਰਾ ਘਰ ਬਿਲਕੁਲ, ਮੈਂ ਪਹਿਲੇ ਸਿੱਖ ਧਰਮ ਨੂੰ ਮੰਨਦਾ ਸੀ।
ਤੇਰੇ ਘਰਦਿਆਂ ਦਾ ਨਾਮ ਕੀ ਆ?
ਮੇਰੇ ਘਰ ਦੇ ਦਾ ਨਾਮ, ਮੇਰੀ ਮੰਮਾ ਦਾ ਨਾਮ ਮਨਜੀਤ ਕੌਰ ਹੈ, ਮੇਰੇ
ਹਾਂ,
ਪਿੰਡ ਕਿਹੜਾ
ਡੈਡੀ ਦਾ।
Sikh ਫੈਮਿਲੀ ਤੋਂ ਘਰ ਜਨਮ ਲਿਆ, ਫਿਰ ਤੇਰੇ ਦੱਸ ਕੀ ਚੱਲਦਾ ਹੁਣ?
ਹਾਂਜੀ ਹਾਂਜੀ ਹਾਂਜੀ
ਕ੍ਰਿਸਮਸ ਚੱਲਦਾ, ਤੂੰ ਯੀਸ਼ੂ ਮਿਸੂ ਨੂੰ ਮੰਨਦਾ, ਹੋਰ ਕੀ ਚੱਲਦਾ?
ਹਾਂਜੀ ਹਾਂਜੀ
ਕਿਹੜੇ ਘਰ ਤੂੰ ਜਨਮ ਲਿਆ?
ਤੈਨੂੰ ਸਾਲਾ ਪਤਾ ਨਹੀਂ ਹੈਗਾ ਵੀ ਕਿਸਾਨਾਂ ਦਿਨ
ਬਾਈ?
ਚਲੋ ਚਲੋ ਕੋਈ ਗੱਲ ਨਹੀਂ ਮੇਰੇ ਭਰਾ, ਹੁਣ ਮੇਰੀ ਗੱਲ ਤੇ ਸੁਣੋ ਨਾ ਮੇਰੇ ਭਰਾ।
ਚੱਲਦੇ ਆ, ਸ਼ਹੀਦੀ ਦਿਹਾੜਾ ਚੱਲਦਾ।
ਹੁਣ ਮੈਂ ਵੀ ਤੁਹਾਡੀ ਤਰ੍ਹਾਂ ਕਹਿੰਦਾ ਸੀਗਾ ਵੀ ਮੈਂ ਭਰਾ ਮੇਰੇ ਗੁਰੂਆਂ ਨੂੰ ਮੰਨ ਸਮਝ ਕੇ ਨਾ Sikh ਧਰਮ, ਪਰ ਲੇਕਿਨ ਬਹੁਤ ਗੰਦੇ ਕੰਮਾਂ 'ਚ ਪਿਆ ਸੀ ਭਰਾ।
ਹਾਂ,
ਹੁਣ ਇਹ ਨਹੀਂ ਵੀ ਮੇਰਾ Sikh ਧਰਮ ਤੋਂ ਗਲਤ ਕੰਮ।
ਨਹੀਂ, ਤੂੰ ਸਾਨੂੰ ਰੋਕ ਕੇ ਭੈਣ ਜੋ ਕਹਿਣਾ ਵੀ ਅਸੀਂ ਧਰਮ ਤਬਦੀਲੀ ਕਰੀ, ਐਂ ਕਹਿਣਾ ਚਾਹੁੰਦਾ ਤੂੰ ਤਾਂ।
ਭਰਾ ਮੇਰੇ, ਮੈਂ ਤਾਂ ਤੁਹਾਨੂੰ ਕਿਹਾ ਵੀ ਇੱਕ ਵਾਰ ਤੁਸੀਂ ਵੀ ਜ਼ਰੂਰ ਜਾ ਕੇ ਦੇਖਣਾ।
ਓ ਯਾਰ, ਤੂੰ ਯੀਸ਼ੂ ਮਿਸੂ ਦੀ ਖੁਦ ਬੇਇੱਜ਼ਤੀ ਕਰ ਰਿਹਾਗਾ, ਪਤਾ ਕਿੱਡਾ ਵਿਦਵਾਨ ਸੀਗਾ ਉਹ।
ਉਹ ਐਂ ਕਹਿੰਦੇ ਵੀ ਜਾ ਜਾ ਆਪਣੇ Punjabi ਨੂੰ ਬਈ ਅਕਲ ਨਹੀਂ ਗੀ, ਉਹ ਐਕਣੀ ਕਰਕੇ ਸਾਰਾ ਆਪਦਾ ਲਾਂਘਾ ਆਪ ਹੀ ਕਰ ਲੈ। ਤੂੰ ਮੈਨੂੰ ਇਉਂ ਦੱਸ, ਆਪਣੇ ਦਿਨ ਕਿਹੜੇ ਚੱਲਦੇ ਨੇ ਬਾਈ?
ਹਾਂਜੀ
ਇਹ ਦਿਨ ਤੂੰ ਕ੍ਰਿਸਮਸ ਕ੍ਰਿਸਮਸ ਕਰੀ ਜਾ, ਤੈਨੂੰ ਇੰਨੀ ਨੀ ਅਕਲ ਵੀ ਆਪਣੇ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਨੇ।
ਹਾਂ ਬਿਲਕੁਲ ਮੇਰੇ ਭਰਾ।
ਫੇਰ ਤਾਂ ਦੱਸਿਆ ਕਿ ਉਹਨੇ ਤੈਨੂੰ ਪੰਜ ਮਿੰਟ ਹੋ ਗਏ ਪੁੱਛਦਿਆਂ ਨੂੰ।
ਤੈਨੂੰ ਕਿੱਦਾਂ ਪਤਾ? ਅੱਛਾ ਨਹੀਂ ਚਲੋ ਮੇਰੇ ਭਰਾ, ਹੁਣ ਤੁਸੀਂ ਗੱਲ।